ਮੇਰੇ ਦੋ ਜੰਗ ਵੇਖ ਚੁੱਕਾ ਗਾ। ਹਾਂਜੀ, ਅੱਗੇ ਵੀ ਪਿੰਡ ਸਾਡਾ ਮਸੇ ਹੀ ਬਚਤ ਨਿਕਲਦਾ ਹੈ ਜੀ। ਡਰ ਬਹੁਤ ਹੈ ਵੀ ਬਾਲ ਬੱਚਾ ਨਾ ਖਵਾ ਬਈਏ। ਹਾਂਜੀ, ਬਾਲ ਬੱਚਾ ਅੱਗੇ ਛੱਡ ਦੇਵਾਂਗੇ, ਸਾਨੂੰ ਬੁੱਢੇ ਠੇਰਾਂ ਲੈ ਗਏ ਤਾਂ ਕੋਈ ਫਿਕਰ ਨਹੀਂ ਹੈ। ਹਾਂਜੀ, ਹਾਂਜੀ, ਡਰ ਤਾਂ ਸਰ ਡਰ ਹੀ ਹੁੰਦਾ। ਦੋ ਜੰਗ ਵੇਖ ਚੁੱਕਾ, ਮੈਨੂੰ ਤਾਂ ਸਾਰਾ ਪਤਾ ਹੈ।
ਅੱਜ ਜਿਹੜੀ ਤਾਰਬੰਦੀ ਹੈਗੀ, ਤਾਰਬੰਦੀ ਤੋਂ ਜਿਹੜਾ ਹੈਗਾ, ਤਾਰਬੰਦੀ ਤੋਂ ਪਾਰ ਹੋਣਾ ਹਲਚਲ ਹੈਗੀ?
ਉੱਥੇ ਤੇ ਜੀ ਪਾਰ ਤਾਂ ਆਪਾਂ ਨੇੜੇ ਜਾਵਣ ਹੀ ਨਹੀਂ ਦਿੰਦੇ, ਤਾਰਾਂ ਦੇ ਨੇੜੇ ਜਾਵਣ ਹੀ ਨਹੀਂ ਦਿੰਦੇ। ਆਪਣਾ ਪਹਿਲੀ ਆਰਡਰ ਬੰਦ ਹੈ, ਕੋਈ ਬੰਦਾ ਨਹੀਂ ਤਾਰਾਂ ਦੇ ਨੇੜੇ ਜਾਵੇਗਾ।
ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਜਿਹੜੇ ਲੋਕ ਹੈਗੇ, ਉਹਨਾਂ ਦਾ ਹਿਜਰਤ ਕਰਨ ਦਾ ਸਿਲਸਿਲਾ ਜਾਰੀ ਹੈਗਾ। ਅਸੀਂ ਇਸ ਸਮੇਂ ਅਬੋਹਰ ਦੇ ਨੇੜੇ ਖੜੇ ਹਾਂ। ਇਹ ਲੋਕ ਜਿਹੜੇ ਚੂਹੜੀ ਵਾਲਾ ਚਿਸ਼ਤੀ ਦੇ ਰਹਿਣ ਵਾਲੇ ਹੈਗੇ, ਬਿਲਕੁਲ ਬਾਰਡਰ ਦਾ ਜਿਹੜਾ ਪਿੰਡ ਹੈਗਾ। ਕਰੀਬ ਸਮੇਂ ਜਿਹੜਾ ਹੈਗਾ 11 ਵੱਜ ਚੁੱਕੇ ਹੈਗੇ ਰਾਤ ਦੇ, ਤੇ ਇਹ ਲੋਕ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਤੱਕ ਜਿਹੜੇ ਜਾ ਰਹੇ ਹੈ ਆਪਣਾ ਜਿਹੜਾ ਜ਼ਰੂਰੀ ਸਮਾਨ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸਮਾਨ ਹੈਗਾ ਘਰੇਲੂ ਸਮਾਨ ਹੈਗਾ ਸਾਰਾ, ਮੰਜੇ, ਬਾਲਟੀਆਂ, ਜਿੰਨਾ ਵੀ ਜਿਹੜਾ ਸਮਾਨ ਹੈਗਾ, ਰਾਸ਼ਨ ਜਿਹੜਾ ਹੈਗਾ, ਉਹ ਇਹ ਲੋਕ ਜਿਹੜੇ ਹੈਗੇ ਸੁਰੱਖਿਅਤ ਥਾਵਾਂ ਤੱਕ ਜਿਹੜਾ ਲੈ ਕੇ ਜਾ ਰਹੇ ਹੈਗੇ। ਇਹਨਾਂ ਦੇ ਮਨ ਦੇ ਵਿੱਚ ਵੀ ਇੱਕ ਡਰ ਹੈਗਾ ਕਿ ਜੰਗ ਜਿਹੜੀ ਹੈ ਕਿਸੇ ਵੇਲੇ ਵੀ ਜਿਹੜੀ ਹੈ ਲੱਗ ਸਕਦੀ। ਦਿਆਲ ਸਿੰਘ ਸਾਡੇ ਨਾਲ ਹੈਗੇ ਉੱਥੋਂ ਦੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਕਿ ਕੀ ਕਾਰਨ ਕੀ ਰਹੇ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਡਰ ਜਿਹੜਾ ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ। ਕਿੰਨਾ ਨਾਂ ਕੀ?
ਸਰ, ਮੇਰਾ ਨਾਂ ਦਿਆਲ ਸਿੰਘ ਹੈਗਾ ਹੈ। ਡਰ ਤਾਂ ਇਸ ਗੱਲ ਦਾ ਹੈ, ਚੂਹੜੀ ਵਾਲਾ ਚਿਸ਼ਤੀ ਪਿੰਡ ਹੈਗਾ ਜੀ। ਮੇਰੇ ਦੋ ਜੰਗ ਵੇਖ ਚੁੱਕਾ ਗਾ। ਹਾਂਜੀ, ਅੱਗੇ ਵੀ ਪਿੰਡ ਸਾਡਾ ਮਸੇ ਹੀ ਬਚਤ ਨਿਕਲਦਾ ਹੈ ਜੀ। ਹਾਂਜੀ, ਤਾਂ ਵਾਸਤੇ ਅਸੀਂ ਕਹਿੰਦੇ ਵੀ ਬਾਲ ਬੱਚਾ ਪਿੱਛੇ ਕਰ ਲਈਏ। ਹਾਂਜੀ, ਹੁਣ ਜ਼ਮੀਨ ਛੱਡ ਤੇ ਤਾਮਲੂ ਰਹੇ, ਬਾਕੀ ਦਾ ਪਰਿਵਾਰ ਵੱਡੇ, ਅਸੀਂ ਵਡੇਰੇ ਵਡੇਰੇ ਉੱਥੇ ਰਵਾਂਗੇ, ਬਾਕੀ ਛੋਟੇ ਛੋਟੇ ਜਵਾਕ ਜਿਹੜੇ ਨੇ ਇੱਥੇ ਅਬੋਹਰ ਆਪਣੇ ਕੋਲ ਜਗ੍ਹਾ ਹੈਗੀ ਜੀਤ ਨਗਰੀ ਜੀ। ਹਾਂਜੀ, ਤਾਂ ਵਾਸਤੇ।
ਅੱਛਾ, ਇਹ ਫਿਰ ਉੱਥੇ ਜਿਹੜਾ ਸਮਾਨ ਹੁਣ ਲੈ ਕੇ ਜਾਓਗੇ, ਬੱਚੇ ਵੀ ਉੱਥੇ ਛੱਡੋਗੇ?
ਬੱਚੇ ਉੱਥੇ ਛੱਡਾਂਗੇ ਤੇ ਬਾਕੀ ਅਸੀਂ ਵਡੇਰੇ ਵਡੇਰੇ, ਜਿਵੇਂ ਉਹਦੀ ਦਾਦੀ, ਮੈਂ, ਉਹਦਾ ਚਾਚੇ ਤਾਏ, ਉਹ ਉੱਥੇ ਰਵਣਗੇ।
ਅੱਛਾ, ਉੱਥੇ ਰਹੋ।
ਉੱਥੇ ਰਹੋਗੇ, ਬੱਚੇ ਬੱਚੇ ਇੱਥੇ ਛੱਡ ਦੇਵਾਂਗੇ। ਹਾਂਜੀ, ਇਹ ਤੇ ਹਾਂਜੀ?
ਆਬਾਦੀ ਕਿੰਨੀ ਕੁ ਹੈ ਪਿੰਡ ਦੀ ਜਿਹੜੀ? ਆਬਾਦੀ ਕਿੰਨੀ ਕੁ ਹੈ?
ਆਬਾਦੀ ਹੈ ਜੀ ਉਹਦੀ ਸਮਝ ਲੈ 500 ਘਰ ਦੀ ਆਬਾਦੀ ਹੈ।
ਅੱਛਾ, 500 ਘਰ ਦੀ ਹੈ।
ਹਾਂਜੀ।
ਤੇ ਬਿਲਕੁਲ ਬਾਰਡਰ ਦਾ ਪਿੰਡ ਹੈ?
ਬਾਰਡਰ ਦੇ ਨਾਲ ਹੀ ਹੈ ਜੀ। ਸਵਾਰ ਵਾਲੀ ਚੌਕੀ ਆ ਗਈ, ਸ਼ੇਰਪੋਸਟ ਆ ਗਈ ਜੀ। ਹਾਂਜੀ, ਪਰ ਸਾਦਕੀ ਆ ਗਈ ਜੀ।
ਫਿਰ ਉੱਥੋਂ ਜਿਹੜਾ ਹੈਗਾ ਸਾਰੇ ਲੋਕ ਜਿਹੜੇ ਪਿੰਡ ਦੇ ਲੋਕ, ਕਿੰਨੇ ਕੁ ਲੋਕ ਜਿਹੜੇ ਹੈਗੇ ਜਿਹੜੇ ਉਹ
ਸਮਾਨ ਤਾਂ ਜੀ ਟੋਟਲ ਤਕਰੀਬਨ ਸਾਰਾ ਹੀ ਉਹ ਜਿਹੜੇ ਭਾਵੇਂ ਕੰਬਾਈਨਾਂ ਨੇ ਚਾਹੇ ਕੁਛ ਹੈਗਾ ਹੈ, ਉਹ ਸੇਮ ਵਾਲੇ ਤੋਂ ਰਵਾਰ ਸਾਰੇ ਠੱਲਣਗੇ, ਭਾਵੇਂ ਕਿੱਥੇ ਠੱਲਣ ਜਾਂ ਕਿਤੇ ਜਿੱਥੇ ਰਿਸ਼ਤੇਦਾਰੀ ਉੱਥੇ ਠੱਲ ਤੇ ਆਵਣਗੇ। ਹਾਂਜੀ, ਉੱਥੇ ਰਹਿ ਨਹੀਂ ਸਕਦੇ ਜੀ, ਬਾਰਡਰ ਕੋਲ ਹੈਗਾ ਹੈ। ਹਾਂਜੀ, ਨਾਲ ਜੇ ਰੱਬ ਨਾ ਕਰੇ ਰਾਤ ਨੂੰ ਉਹਦੇ ਘੇਰਾ ਪੈ ਜਾਵੇ ਤਾਂ ਅਸੀਂ ਕਿਹੜੇ ਪਾਸੇ ਜੀ?
ਅੱਛਾ।
ਹਾਂਜੀ।
ਨਹੀਂ, ਘੇਰਾ ਪੈ ਜਾਂਦਾ ਉਹਨੂੰ ਪਿੰਡ ਨੂੰ ਪਹਿਲਾਂ ਵੀ ਜਿਹੜਾ?
ਅੱਗੇ ਜੀ ਪਿੰਡ ਸਾਡੇ ਸੇਮ ਨਾਲੇ ਦੇ ਨਾਲ ਹੀ ਆ ਤੇ ਦੋ ਵਾਰੀ ਪਾਕਿਸਤਾਨ ਦੇ ਜਿਹੜੇ ਆਏ ਸੀ ਨਾ, ਆਪਣੇ ਵੱਡੇ ਸੇਮ ਨਾਲੇ ਦੇ ਨਾਲ ਆ ਤੇ ਮੋਰਚਿਆਂ ਦੇ ਨਾਲ ਆ ਗਏ ਸੀਗੇ। ਹਾਂਜੀ, ਇੱਥੇ ਰਹੇ ਸੀਗੇ ਤੇ ਫਿਰ ਉਹਦੀ ਪਰ ਉਹਦੀ ਜਿਸ ਟਾਈਮ ਰਾਜੀਨਾਮਾ ਹੋਇਆ ਹੈ, ਆਪੋ ਆਪਣੇ ਤਾਂ ਜਾ ਕੇ ਸਾਡੀ ਛੁੱਟੀ ਦੋ ਵਾਰੀ ਜੀ, ਸਨ 71 ਚ ਹੀ ਤੇ 65 ਚ ਹੀ। ਹਾਂਜੀ, 65 ਚ ਮੈਂ ਸੀਗਾ 22 ਸਾਲ ਦਾ ਜੀ। ਹਾਂਜੀ, ਤੇ 71 ਚ ਮੈਂ ਤਾਂ ਪੂਰਾ ਹੀ ਜਵਾਨ ਸੀਗਾ। ਹਾਂਜੀ।
ਹਾਂਜੀ, ਸਾਰੇ ਸਾਰੇ ਜੀ ਅਸੀਂ ਸਾਰਾ ਲੈਂਦੇ ਬਾਹਰ ਸਾਡਾ ਉੱਥੇ ਹੀ ਰਹਿ ਗਿਆ ਸੀਗਾ।
ਅੱਛਾ।
ਤੇ ਬਾਲ ਬੱਚਾ ਹੁੰਦੇ ਕੀ ਬਸ ਅਸੀਂ ਆਏ ਸੀਗੇ ਆਪਣੇ ਉਹ ਰੱਖੇ ਰੀਆਂ ਤੋਂ ਸਾਬੂ ਆਣਾ, ਸਾਬੂ ਫਿਰ ਗੰਨੇ ਬੰਨੇ, ਗੰਨੇ ਬੰਨ ਤੇ ਚੂਪ ਤੇ ਜੀ ਅੱਗੇ ਤਾਂ ਸ਼ਾਮ ਨੂੰ 6 ਵਜੇ ਖੜਕ ਜਾਂਦੀ ਸੀਗੀ। ਦੋ ਵਾਰੀ ਦੋ ਜੰਗਾਂ ਸੀ, ਸ਼ਾਮ ਨੂੰ 6 ਵਜੇ ਖੜਕਦੀ। ਹਾਂਜੀ।
ਕਹਿੰਦੇ ਉਦੋਂ ਖੂਨ ਖਰਾਬਾ ਵੀ ਬਹੁਤ ਹੋਇਆ ਉਦੋਂ।
ਬਹੁਤ ਹੋਇਆ ਜੀ, ਬਹੁਤ। ਇੱਥੇ ਜਿਹੜਾ ਆਪਣਾ ਹੈ ਨਾ ਪਰ ਪੱਕਾ ਆਪਣੇ ਆਸਾਬਾਦ ਦੇ ਨਾਲ ਗੜੂਮੀ, ਉੱਥੇ ਜੀ ਬਹੁਤ ਫੌਜ ਮਰੀ ਸੀਗੀ। ਹਾਂਜੀ, ਕਿਉਂ ਮੈਂ ਆਪ ਹੋਮਗਾਰਡ ਹੀ ਲੱਗਾ ਹੋਇਆ ਸੀਗਾ।
ਅੱਛਾ।
ਹਾਂਜੀ, ਤੇ ਉੱਥੋਂ ਫਿਰ ਅਸੀਂ ਤਾਂ ਰੇੜ ਤੇ ਨਿਕਲ ਪਏ ਸੀਗੇ ਤੇ ਪਾਕਿਸਤਾਨ ਦੇ ਟੈਂਕੀ ਉੱਤੇ ਚੜ੍ਹ ਪਏ ਸੀ, ਜਿਹੜੇ 6 ਖੜੇ ਸੀ ਨਾ ਕਰਨੀ ਖੇੜ ਦੇ ਵਿੱਚ। ਹਾਂਜੀ, ਕਰਨੀ ਖੇੜ ਦੇ ਨਾਲ ਉੱਤੇ ਚੌਂਕ ਦੇ ਵਿੱਚ ਟੈਂਕ, ਉਹਨਾਂ ਨੇ ਜਾ ਤੇ ਪਾਕਿਸਤਾਨ ਨੂੰ ਅਸੀਂ ਤਾਂ ਉਹਦੇ ਵਿੱਚੋਂ ਨਿਕਲ ਪਏ ਸੀ ਜੀ। ਉਹਨਾਂ ਨੇ ਉਹਰਾਂ ਹੀ ਮੂੰਹ ਕਰ ਦਿੱਤੇ ਸੀਗੇ। ਇੱਕ ਆਪਣੇ ਹਿੰਦੂਆਂ ਦਾ ਬੰਦਾ ਸੀਗਾ, ਬਾਕੀ 6 ਮੁਸਲਮਾਨ ਸੀਗੇ।
ਅੱਛਾ।
ਹਾਂਜੀ, ਇਸ ਵਾਸਤੇ ਜੀ।
ਤੇ ਹੁਣ ਜਿਹੜਾ ਹੈਗਾ, ਹੁਣ ਵੀ ਜਿਹੜਾ ਇਹ ਡਰ ਹੈ ਕਿ ਜਿਹੜਾ ਹੈਗਾ ਪਾਕਿਸਤਾਨ ਕਰ ਸਕਦਾ ਕੁਝ?
ਸਰ ਕਰ ਤਾਂ ਇਹ ਸਕਦਾ ਹੈ ਵੀ ਅਜੇ ਨਾ ਡਰ ਬਹੁਤ ਹੈ ਵੀ ਬਾਲ ਬੱਚਾ ਨਾ ਖਵਾ ਬਈਏ। ਹਾਂਜੀ, ਬਾਲ ਬੱਚਾ ਅੱਗੇ ਛੱਡ ਦੇਵਾਂਗੇ, ਸਾਨੂੰ ਬੁੱਢੇ ਠੇਰਾਂ ਲੈ ਗਏ ਤਾਂ ਕੋਈ ਫਿਕਰ ਨਹੀਂ ਹੈ। ਹਾਂਜੀ ਹਾਂਜੀ, ਡਰ ਤਾਂ ਸਰ ਡਰ ਹੀ ਹੁੰਦਾ, ਦੋ ਜੰਗ ਵੇਖ ਚੁੱਕਾ, ਮੈਨੂੰ ਤਾਂ ਸਾਰਾ ਪਤਾ ਹੈਗਾ।
ਅੱਛਾ। ਹਾਂ, ਬਾਰਡਰ ਜਿਹੜਾ ਹੈਗਾ, ਬਾਰਡਰ ਦੇ ਨਾਲ ਅੱਗੇ ਜਿਹੜਾ ਪਾਕਿਸਤਾਨ ਦਾ ਇਲਾਕਾ ਹੈ ਜਿਹੜਾ ਤਾਰਬੰਦੀ ਤੋਂ ਪਾਰ, ਤੇ ਉਹ ਉਧਰ ਵੇਖੀ ਹੈ ਹਲਚਲ ਕੋਈ ਹੁੰਦੀ ਹੈ ਹੁਣ?
ਹਾਂਜੀ, ਤਾਂ ਵਾਸਤੇ। ਹਾਂਜੀ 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 ਹਾਂਜੀ, ਉਹ ਸਰ ਮਾਲ ਚਰਦੇ ਆਏ, ਹੁਣ ਤਾਂ ਬਟਾਂਗ ਬਟੂੰਗ ਸਾਰੀ ਪੱਟੀ ਗਈ।
ਹਾਂ।
ਮਾਲ ਚਰਦੇ, ਸਾਦੇ ਮਾਲ ਪਰਾਂ ਬੰਨ ਦੇ ਤਿੱਕਰ ਚਰਦੇ ਜਾਂਦੇ ਸੀ।
ਹੂੰ
ਉਹ ਸਾਡੇ ਹੋਰਾਂ ਮੋੜਦੇ, ਅਸੀਂ ਮੋੜਨ ਜਾਂਦੇ ਸੀ, ਆਪਣੇ ਮਾਲ ਚੂੜੀ ਵਾਲੇ ਤੇ ਉਹਨਾਂ ਦੇ ਪਾਕਿਸਤਾਨ ਤੇ ਆ ਜਾਂਦੇ ਸੀ।
ਹੂੰ ਹਾਂ।
ਉਹਦਾ ਕੋਈ ਤਾਰਬੰਦੀ ਤਾਂ ਸੀਗੀ ਨਹੀਂ। ਹਾਂਜੀ, ਦੋ ਵਾਰੀ ਤਾਰਬੰਦੀ ਨਹੀਂ ਸੀਗੀ।
ਅੱਛਾ।
ਹਾਂਜੀ,
ਨਹੀਂ, ਅੱਜ ਜਿਹੜੀ ਤਾਰਬੰਦੀ ਹੈਗੀ, ਤਾਰਬੰਦੀ ਤੋਂ ਜਿਹੜਾ ਹੈਗਾ, ਤਾਰਬੰਦੀ ਤੋਂ ਪਾਰ ਹੋਣਾ ਹਲਚਲ ਹੈਗੀ?
ਹੈਗੀ ਹੈ। ਹਾਂਜੀ, ਉਹ ਉੱਥੇ ਤੇ ਜੀ ਪਾਰ ਤਾਂ ਆਪਾਂ ਨੇੜੇ ਜਾਵਣ ਨਹੀਂ ਦਿੰਦੇ, ਤਾਰਾਂ ਦੇ ਨੇੜੇ ਜਾਵਣ ਨਹੀਂ ਦਿੰਦੇ। ਆਪਣਾ ਪਹਿਲੀ ਆਰਡਰ ਬੰਦ ਹੈ, ਕੋਈ ਬੰਦਾ ਨਹੀਂ ਤਾਰਾਂ ਦੇ ਨੇੜੇ ਜਾਵੇਗਾ।
ਹੂੰ। ਅੱਛਾ। ਅੱਛਾ।
ਗੇਟ ਬੰਦ ਨੇ, 24 ਘੰਟੇ ਬੰਦ ਨੇ।
ਅੱਛਾ।
ਹਾਂਜੀ, ਕਣਕਾਂ ਵੱਢ ਲਈਆਂ ਤੇ ਤੂੜੀਆਂ ਅਜੇ ਨਹੀਂ ਬਣੀਆਂ, ਕਿਉਂ ਤੋਂ ਹਲਚਲ ਹੋ ਗਈ ਤੇ ਫਿਰ ਤਾਂ ਨਹੀਂ ਬਣੀਆਂ।
ਅੱਛਾ, ਗੇਟ ਤਾਂ ਬੰਦ ਕਰਤੇ ਸੀਗੇ ਪਹਿਲਾਂ ਹੀ, ਹੈ ਨਾ?
ਹਾਂਜੀ, ਗੇਟ ਤਾਂ ਪਹਿਲੇ ਹੀ ਬੰਦ ਕਰਤੇ ਸਾਰੇ, ਜਿੱਤੇ ਹਨ ਗੇਟ ਸਾਰੇ ਹੀ ਬੰਦ ਨੇ।
ਅੱਛਾ। ਅੱਛਾ।
ਹਾਂਜੀ
ਤੇ ਉਧਰ ਦੇਖਿਆ ਪਾਕਿਸਤਾਨ ਵਾਲੇ ਪਾਸੇ ਕੋਈ ਹਲਚਲ ਹੈ? ਕਹਿੰਦੇ ਟੈਂਕ ਟੁੰਕ ਉਧਰ ਉਹਨਾਂ ਦੇ ਆ ਗਏ ਸੀ।
ਸਰ, ਆਪਾਂ ਤਾਂ ਅਜੇ ਐਵੇਂ ਆਖੀਏ ਨਾ ਬਾਰਡਰ ਤੇ ਜਾਵਣ ਦੇਵਣ ਤੇ ਨਾ ਆਪਾਂ ਕੋਈ ਗੱਲਾਂ ਨਹੀਂ ਸਾਡਾ ਆਪਾਂ ਖਬਰਾਂ ਖਬਰ।
ਨਹੀਂ, ਗੱਲਾਂ ਸੁਣੀਆਂ ਜਿਵੇਂ ਕਿਸੇ ਦਾ ਜਿਹੜੇ ਪੱਕਾ ਚਿਸ਼ਤੀ ਦੇ ਲੋਕ ਆ ਜਿਹੜੇ ਬਈ।
ਹਾਂਜੀ, ਉਹ ਤਾਂ ਕਹਿੰਦੇ ਉੱਥੇ, ਪਰ ਆਪਾਂ ਵੈਸੇ ਮੈਂ ਤਾਂ ਬਾਰਡਰ ਦੇ ਨੇੜੇ ਜਾਂਦਾ ਹੀ ਨਹੀਂ। ਮੈਂ ਤਾਂ ਵੱਧ ਤੋਂ ਵੱਧ ਜਿਹੜੀ ਖਾਨਪੁਰ ਤੇ ਚੂੜੀ ਵਾਲੀ ਸੜਕ ਹੈ ਨਾ, ਉੱਥੇ ਹੀ ਸਰ।
ਹਾਂ।
ਹਾਂਜੀ।
ਸੋ ਇਹ ਹਾਲਾਤ ਬਣੇ ਹੋਏ ਹੈ ਕਿ ਲੋਕ ਜਿਹੜੇ ਹੈ ਰਾਤ ਨੂੰ ਵੀ ਜਿਹੜੇ ਸੜਕਾਂ ਤੇ ਤੁਰੇ ਜਾ ਰਹੇ ਹੈਗੇ, ਸੁਰੱਖਿਅਤ ਥਾਵਾਂ ਵੱਲ ਜਾ ਰਹੇ ਹੈਗੇ। ਬਾਰਡਰ ਦੇ ਜਿਹੜਾ ਇਲਾਕਾ ਹੈਗੇ, ਜਿਹੜੇ ਪਿੰਡ ਹੈਗੇ, ਉੱਥੋਂ ਜਿਹੜੇ ਹਿਜਰਤ ਜਿਹੜੀ ਉਹਨਾਂ ਵੱਲੋਂ ਜਿਹੜੀ ਕੀਤੀ ਜਾ ਰਹੀ, ਉੱਥੋਂ ਲੋਕ ਜਿਹੜੇ ਆਪਣਾ ਘਰ ਛੱਡ ਕੇ ਸਮਾਨ ਦੇ ਨਾਲ ਹੈ, ਬੱਚਿਆਂ ਦੇ ਨਾਲ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਤੱਕ ਜਾ ਰਹੇ ਹੈ। ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਹੀ ਡਰ ਹੈਗਾ ਕਿ ਪਤਾ ਨਹੀਂ ਕਦੋਂ ਜਿਹੜਾ ਹੈਗਾ ਜੰਗ ਜਿਹੜੀ ਹੈ ਹੋ ਸਕਦੀ ਹੈ ਤੇ ਉਹਨਾਂ ਦਾ ਇਸ ਦੇ ਵਿੱਚ ਨੁਕਸਾਨ ਵੀ ਹੋ ਸਕਦਾ ਹੈ। Avtar Gill, PTC news, Abohar.